ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਅੰਮ੍ਰਿਤੀ, ਤੇ ਉਹਦੇ ਵਾਸਤੇ ਆਪਾਂ ਦਾਲ ਭਿਉਂਤੀ ਸੀਗੀ, ਮੂੰਗੀ ਮਸਰੀ, ਪੀਲੀ ਦਾਲ ਵੀ ਕਹਿ ਦਿੰਦੇ ਹਾਂ ਇਹਨੂੰ ਆਪਾਂ। ਤੇ ਦੋ ਤਿੰਨ ਘੰਟੇ ਵਾਸਤੇ ਭਿਉਂਤੀ ਸੀ, ਰਾਤ ਭਰ ਨਾ ਭਿਓ ਤੁਸੀਂ, ਫਿਰ ਇਹ 'ਚੋਂ ਸਮੈਲ ਆਉਣ ਲੱਗ ਜਾਂਦੀ ਹੈ, ਫਿਰ ਟੇਸਟ ਨਹੀਂ ਬਣਦੀ ਅੰਮ੍ਰਿਤੀ। ਤੇ ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। Mehraj Rasoi channel ਨੂੰ ਸਬਸਕ੍ਰਾਈਬ ਕਰ ਲਿਓ, ਸੋਹਣੇ ਸੋਹਣੇ ਕਮੈਂਟ ਕਰ ਦਿਓ ਤੇ ਛੋਟੇ ਛੋਟੇ ਪੰਜਾਬੀ ਦੇ ਵਿੱਚ ਕਮੈਂਟ ਆ ਜਿਹੜੇ ਜ਼ਰੂਰ ਕਰ ਦਿਆ ਕਰੋ ਸੋਹਣੇ ਸੋਹਣੇ। ਤੇ ਕੱਲ੍ਹ ਆਪਾਂ ਵੀਡੀਓ ਪਾਈ ਸੀਗੀ, ਕੇਸਰ ਦੀ ਪਾਈ ਸੀ ਸ਼ਾਇਦ, ਹਾਂਜੀ ਕੇਸਰ ਦੀ। ਇੱਕ ਭੈਣ ਪੁੱਛਦੀ ਸੀ, ਭੈਣੇ ਬੀਜ ਕਿੱਥੋਂ ਲਏ ਸੀ? ਤੇ ਬੀਜ ਭੈਣੇ ਮੈਨੂੰ ਮਿਲੇ ਸੀ ਮੇਰੇ ਪੇਕੇ ਪਿੰਡ ਤੋਂ, ਉੱਥੇ ਸਾਡੇ ਬੀਜਿਆ ਹੋਇਆ ਸੀ ਕਿਸੇ ਦਾ, ਤੇ ਉਹਨਾਂ ਤੋਂ ਮਿਲੇ ਸੀ ਬੀਜ। ਊਂ ਤਾਂ ਵੈਸੇ ਮਹਿੰਗੇ ਮਿਲਦੇ ਆ, ਮੈਨੂੰ ਤਾਂ ਫਰੀ 'ਚ ਹੀ ਮਿਲੇ ਸੀਗੇ। ਤੇ ਮੈਂ ਕਿਹਾ ਚਲੋ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦੇਵਾਂ ਹੈ ਨਾ, ਤੁਸੀਂ ਕਮੈਂਟ ਕਰਕੇ ਪੁੱਛਿਆ ਸੀ ਵੀ ਬੀਜ ਕਿੱਥੋਂ ਲਏ ਸੀ ਭੈਣੇ। ਤੇ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਵਾਸਤੇ, ਲਾਈਕ ਸ਼ੇਅਰ ਕਰਨ ਵਾਸਤੇ, ਕਮੈਂਟ ਕਰਨ ਵਾਸਤੇ, thank you ਭੈਣ ਦਾ। ਤੇ ਹੁਣ ਆਪਾਂ ਉਹ ਗ੍ਰਾਈਂਡ ਕਰ ਲਿਆ ਸੀਗਾ ਜੀ ਆਪਣੀ ਦਾਲ ਆ ਜਿਹੜੀ, ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ, ਪਾਣੀ ਜ਼ਿਆਦਾ ਨਹੀਂ ਪਾਉਣਾ, ਬਸ ਦੋ ਚਾਰ ਚਮਚ ਪਾਉਣੇ ਆ ਪਾਣੀ ਦੇ। ਤੇ ਜਮ੍ਹਾਂ ਸਮੂਥ ਕਰਕੇ ਉਹਨੂੰ ਤੇ ਫਿਰ ਆਪਾਂ ਉੱਧਰ ਕੱਢ ਲਿਆ ਸੀ ਭਾਂਡੇ 'ਚ, ਤੇ ਇੱਧਰ ਆਪਾਂ ਚਾਸ ਤਿਆਰ ਕਰ ਲਈ ਹੈ। ਇਹ ਦੋ ਸੌ ਗ੍ਰਾਮ ਦਾਲ ਸੀ ਤੇ ਇੱਕ ਕਿਲੋ ਖੰਡ ਲਈ ਆਪਾਂ, ਤੇ ਉਹਦੇ ਵਿੱਚ ਆਪਾਂ ਪਾਈ ਆ ਪਾਣੀ ਪਾ ਕੇ ਤੇ ਚਾਸ ਆ ਜਿਹੜੀ ਤਿਆਰ ਕਰ ਲਈ ਹੈ ਦੇਖੋ। ਤੇ ਚਾਸ ਨੂੰ ਆਪਾਂ ਪੰਜ ਸੱਤ ਮਿੰਟ ਪਕਾ ਲਿਆ ਫੁੱਲ ਅੱਗ 'ਤੇ, ਤੇ ਚਾਸ ਆਪਣੀ ਬਣ ਗਈ ਹੈ ਇੱਕ ਤਾਰ ਦੀ। ਤੇ ਜ਼ਿਆਦਾ ਗਾੜ੍ਹੀ ਨਹੀਂ ਕਰਨੀ, ਫਿਰ ਇਹ ਚਾਸ ਆ ਜਿਹੜੀ ਰਚਣੀ ਨਹੀਂ ਹੈਗੀ ਵਿੱਚ, ਜ਼ਿਆਦਾ ਗਾੜ੍ਹੀ ਹੋ ਗਈ ਤਾਂ। ਤੇ ਵਿੱਚ ਆਪਾਂ ਰੰਗ ਪਾ ਲਿਆ ਜੀ, ਤੁਸੀਂ ਪਸੰਦ ਕਰਦੇ ਤਾਂ ਪਾ ਲਿਓ, ਨਹੀਂ ਛੱਡ ਵੀ ਸਕਦੇ ਹੋ, ਕਈ ਵਾਰ ਹੁੰਦਾ ਨਹੀਂ। ਇੱਕ ਇਲਾਇਚੀ ਪਾਈ ਹੈ ਤੇ ਦੋ ਚਾਰ ਧਾਗੇ ਆਪਾਂ ਕੇਸਰ ਦੇ ਪਾਤੇ ਆ। ਤੇ ਇਹ ਅੰਮ੍ਰਿਤੀ ਆ ਜਿਹੜੀ ਮੈਂ ਬਣਾਈ ਸੀ ਵਿਸਾਖੀ ਵਾਲੇ ਦਿਨ, ਤੇ ਫਿਰ ਵੀਡੀਓ ਉੱਦੇ ਆਪਾਂ ਵਿਸਾਖੀ ਦੀ ਪਾਤੀ ਸੀਗੀ। ਤੇ ਅਗਲੇ ਦਿਨ ਮੈਂ ਇੱਥੋਂ ਐਡਿਟ ਨਹੀਂ ਹੋਈ, ਫਿਰ ਮੈਂ ਕੇਸਰ ਦੀ ਵੀਡੀਓ ਆ ਜਿਹੜੀ ਐਡਿਟ ਕੀਤੀ ਪਈ ਸੀ ਉਹੀ ਪਾਤੀ ਸੀਗੀ। ਤੇ ਵਿਸਾਖੀ ਵਾਲੇ ਦਿਨ ਆਪਾਂ ਬਣਾਉਂਦੇ ਹੁੰਦੇ ਹਾਂ ਕੁਛ ਨਾ ਕੁਛ ਹੈ ਨਾ, ਤੇ ਵਧੀਆ ਪਵਿੱਤਰ ਦਿਨ ਹੁੰਦਾ ਗੁਰੂਆਂ ਦਾ। ਤੇ ਨਾਲ ਆਪਾਂ ਪਕੌੜੇ ਬਣਾਏ ਸੀ, ਉਹ ਆਪਾਂ ਕੱਲ੍ਹ ਨੂੰ ਪਾਵਾਂਗੇ ਵੀਡੀਓ ਪਕੌੜਿਆਂ ਦੀ। ਤੇ ਪਹਿਲਾਂ ਤਾਂ ਆਪਾਂ ਚਲੇ ਗਏ ਸੀ ਗੁਰਦੁਆਰਾ ਸਾਹਿਬ, ਤੇ ਆ ਕੇ ਫਿਰ ਚਲੋ ਬਿੰਦ ਕੁ ਪੈ ਗਏ ਸੀਗੇ, ਸਿਰ ਜਿਹਾ ਦੁਖਣ ਲੱਗ ਗਿਆ, ਗਰਮੀ ਪੈਣ ਲੱਗੀ ਹੈ ਨਾ, ਇੱਕਦਮ ਝੱਲੀ ਨਹੀਂ ਜਾਂਦੀ ਹੁਣ। ਤੇ ਫਿਰ ਮੈਨੂੰ ਲੇਟ ਹੋ ਗਈ, ਤਿੰਨ ਕੁ ਵਜੇ ਮੈਂ ਲੱਗੀ ਸੀਗੀ, ਤੇ ਘੰਟਾ ਡੇਢ ਦੋ ਘੰਟੇ ਲੱਗ ਗਏ ਮੈਨੂੰ ਬਣਾਉਂਦੀ ਨੂੰ। ਤੇ ਫਿਰ ਮੈਥੋਂ ਵੀਡੀਓ ਜਿਹੜੀ ਐਡਿਟ ਨਹੀਂ ਹੋਈ ਹੈਗੀ, ਤੇ ਫਿਰ ਧਾਰਾਂ ਧੂਰਾਂ ਦਾ ਟਾਈਮ ਹੋ ਜਾਂਦਾ, ਉੱਧਰ ਟਾਈਮ ਹੈ ਜਿਹੜਾ ਲੱਗ ਜਾਂਦਾ ਹੈ ਨਾ।
ਤਾਂ ਕਰਕੇ ਵੀਡੀਓ ਜਿਹੜੀ ਅੱਜ ਪਾ ਰਹੀ ਹਾਂ ਮੈਂ। ਅਤੇ ਇਹਨੂੰ ਆਪਾਂ ਫੈਟਣਾ ਜੀ ਚੰਗੀ ਤਰ੍ਹਾਂ, ਜਿੰਨਾ ਇਹਨੂੰ ਫੈਟਾਂਗੇ ਉਨੀ ਵਧੀਆ ਬਣ ਕੇ ਤਿਆਰ ਹੋਣੀ ਹੈ। ਅਤੇ ਵਿੱਚ ਆਪਾਂ ਅਰਾਰੋਟ ਪਾ ਲਿਆ ਸੀ ਤਿੰਨ ਤੋਂ ਚਾਰ ਚਮਚ। ਅਤੇ ਇਹਨੂੰ ਆਪਾਂ ਪੂਰਾ ਅੱਧਾ ਘੰਟੇ ਵਾਂਗੂ ਫੈਟਦੇ ਨੂੰ ਹੋ ਗਏ ਮੈਨੂੰ, ਅਤੇ ਮੇਰੀ ਬਾਂਹ ਦੁਖਣ ਲੱਗ ਗਈ, ਦੇਖ ਲੈ ਇੰਨਾ ਫੈਟਿਆ ਇਹਨੂੰ ਮੈਂ। ਅਤੇ ਦੇਖੋ ਪਾਣੀ ਦੇ ਉੱਪਰ ਤੈਰ ਜਾਣਾ ਇਹਨੇ ਜਦੋਂ ਚੰਗੀ ਤਰ੍ਹਾਂ ਇਹਦੇ ਵਿੱਚ ਹਵਾ ਭਰ ਗਈ, ਅਤੇ ਪਾਣੀ ਦੇ ਜੇ ਨੀਚੇ ਡੁੱਬਦਾ ਤਾਂ ਫਿਰ ਇਹ ਇਹਦਾ ਮਤਲਬ ਕੱਚਾ ਹਜੇ। ਹੁਣ ਇਹ ਉੱਪਰ ਤੈਰ ਰਿਹਾ, ਦੇਖੋ ਦੋ ਬੂੰਦਾਂ ਆਪਾਂ ਸਿੱਟੀਆਂ ਸੀਗੀਆਂ। ਅਤੇ ਹੁਣ ਇਹ ਤਿਆਰ ਆ ਬਣਾਉਣ ਵਾਸਤੇ, ਚੰਗੀ ਤਰ੍ਹਾਂ ਫੈਟ ਲਿਆ ਇਹਨੂੰ। ਅਤੇ ਇੱਧਰ ਆਪਾਂ ਇੱਕ ਲਿਫਾਫਾ ਲੈ ਲਿਆ, ਅਤੇ ਤੁਹਾਡੇ ਕੋਲ ਕੋਨ ਹੋਇਆ ਤਾਂ ਉਹ ਲੈ ਲਿਓ ਤੁਸੀਂ। ਅਤੇ ਇਹਦੇ ਵਿੱਚ ਆਪਾਂ ਭਰ ਲੈਣਾ ਇਹਨੂੰ, ਇੱਕ ਸਾਈਡ ਭਰ ਲੈਣਾ ਹੈਗਾ ਇੱਕ ਪਾਸੇ ਨੂੰ, ਸਾਰੇ ਲਿਫਾਫੇ 'ਚ ਨਹੀਂ ਪਾਉਣਾ। ਦੇਖੋ ਇਸ ਤਰ੍ਹਾਂ ਇੱਕ ਖੂੰਜੇ ਜਿਹੇ 'ਚ। ਅਤੇ ਕਈ ਵਾਰ ਕੋਨ ਹੁੰਦਾ ਘਰੇ ਫਿਰ ਤਾਂ ਚਲੋ ਉਦੋਂ ਵਧੀਆ, ਕਿਸੇ ਕੋਲ ਕੱਪੜਾ ਹੁੰਦਾ ਹੈ ਨਾ, ਆਪਾਂ ਹੁਣ ਕਿਹੜਾ ਰੋਜ਼ ਬਣਾਉਂਦੇ ਹਾਂ, ਹਲਵਾਈ ਤਾਂ ਰੋਜ਼ ਬਣਾਉਂਦੇ, ਉਹਨਾਂ ਕੋਲ ਤਾਂ ਕੱਪੜਾ ਹੀ ਹੁੰਦਾ ਵਾਸ਼ਲ ਜਿਹੀ ਵਾਲਾ, ਅਤੇ ਜਲੇਬੀ ਵਗੈਰਾ ਅਤੇ ਅੰਮ੍ਰਿਤੀ ਵਗੈਰਾ ਬਣਾਉਣ ਵਾਲਾ। ਅਤੇ ਆਪਾਂ ਚੱਲ ਕਦੇ ਕਦਾਈ ਬਣਾਉਂਦੇ ਹਾਂ। ਨਹੀਂ ਤੁਸੀਂ ਬੋਤਲ ਲੈ ਲਿਓ ਕੋਈ ਵੀ ਠੰਡੇ ਵਾਲੀ ਛੋਟੀ ਜਿਹੀ, ਅਤੇ ਉਹਦੇ ਢੱਕਣ ਦੇ ਵਿੱਚ ਗਲੀ ਕਰਕੇ ਅਤੇ ਉਹਦੇ ਨਾਲ ਵੀ ਬਣਾ ਸਕਦੇ ਹੋ। ਅੱਗੇ ਮੈਂ ਜਲੇਬੀਆਂ ਬਣਾਈਆਂ, ਕਈ ਵਾਰ ਬੋਤਲ ਨਾਲ ਹੀ ਬਣਾ ਲੈਂਦੀ ਹੁੰਦੀ ਹਾਂ। ਅਤੇ ਅੱਜ ਮੈਂ ਕਿਹਾ ਚਲੋ ਆਪਾਂ ਵੀ ਇਹਦੇ ਨਾਲ ਲਿਫਾਫੇ ਨਾਲ ਬਣਾ ਕੇ ਦੇਖਦੇ ਹਾਂ। ਥੋੜ੍ਹਾ ਜਿਹਾ ਪਹਿਲਾਂ ਇਹ ਕੱਢ ਕੇ ਦੇਖ ਲਿਓ ਵਧੀਆ ਨਿਕਲ ਰਿਹਾ। ਅਤੇ ਫਿਰ ਇੱਧਰ ਆਪਾਂ ਕੜਾਹੀ ਲਈ ਹੈ, ਇਹਦੇ ਵਿੱਚ ਰਿਫਾਇੰਡ ਤੇਲ ਪਾਇਆ, ਇਹਨੂੰ ਚੰਗਾ ਗਰਮ ਕਰ ਲੈਣਾ। ਅਤੇ ਕੜਾਹੀ ਚਪਟੇ ਥੱਲੇ ਵਾਲੀ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ ਨਾ, ਜਲੇਬੀ ਵਗੈਰਾ ਪਾਉਣ ਵਾਸਤੇ, ਦੂਜੇ ਗੋਲ ਤਲੇ ਵਾਲੀ ਜਲੇਬੀ ਹੈ ਜਿਹੜੀ ਨਹੀਂ ਪੱਕਦੀ ਹੈਗੀ। ਲਓ ਜੀ ਹੁਣ ਆਪਾਂ ਬਣਾ ਰਹੇ ਹਾਂ, ਅਤੇ ਸ਼ੇਪ ਤਾਂ ਚਲੋ ਇੰਨੀ ਵਧੀਆ ਨਹੀਂ ਆ ਰਹੀ, ਅਤੇ ਪਰ ਟੇਸਟ ਤਾਂ ਉਹੀ ਆਉਣਾ ਬਹੁਤ ਵਧੀਆ। ਅਤੇ ਸ਼ੇਪ ਚਲੋ ਹੁਣ ਆਪਣੀ ਰੋਜ਼ ਦੀ ਪ੍ਰੈਕਟਿਸ ਨਹੀਂ ਹੈਗੀ ਹੈ ਨਾ, ਹਲਵਾਈ ਤਾਂ ਰੋਜ਼ ਬਣਾਉਂਦੇ ਆ, ਉਹਨਾਂ ਦੀ ਪ੍ਰੈਕਟਿਸ ਹੋ ਜਾਂਦੀ ਹੈ, ਸ਼ੇਪ ਵਧੀਆ ਹੁੰਦੀ ਹੈ। ਅਤੇ ਜੇ ਆਪਾਂ ਵੀ ਰੋਜ਼ ਬਣਾਉਣ ਲੱਗ ਜਾਈਏ ਤਾਂ ਆਪਾਂ ਵੀ ਚਲੋ ਹੱਥ ਟਿਕ ਜਾਈਏ ਹੌਲੀ ਹੌਲੀ। ਅਤੇ ਦੇਖੋ ਸ਼ੇਪ ਤਾਂ ਐਸੀ ਵੈਸੀ ਹੋਈ ਆ, ਅਤੇ ਪਰ ਫਿਰ ਵੀ ਚਲੋ ਇੰਨੀ ਮਾੜੀ ਵੀ ਨਹੀਂ ਹੈ ਨਾ, ਵਧੀਆ ਆਈ ਹੈ। ਅਤੇ ਹੁਣ ਇਹ ਆਪਣੀ ਅੰਮ੍ਰਿਤੀ ਆ ਜਿਹੜੀ ਪੱਕ ਚੁੱਕੀ ਹੈ, ਅਤੇ ਇਹਨੂੰ ਆਪਾਂ ਚਾਸ ਦੇ ਵਿੱਚ ਪਾ ਦਿੰਦੇ ਹਾਂ। ਅਤੇ ਇਹ ਜਲੇਬੀ ਨਾਲੋਂ ਬਹੁਤ ਹੀ ਵੱਖਰਾ ਟੇਸਟ ਹੁੰਦਾ ਇਹਦਾ। ਜਲੇਬੀ ਤਾਂ ਹੁੰਦੀ ਆ ਮੈਦੇ ਦੀ, ਅਤੇ ਇਹ ਆਪਾਂ ਬਣਾਈ ਹੈ ਜੀ ਦਾਲ ਦੀ। ਜਲੇਬੀ ਦਾ ਟੇਸਟ ਹੋਰ ਹੁੰਦਾ, ਇਹਦਾ ਹੋਰ ਹੁੰਦਾ ਜੀ। ਜਲੇਬੀ ਨਾਲੋਂ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਹੈ ਇਹ ਅੰਮ੍ਰਿਤੀ ਬਣਦੀ ਹੈ ਜਿਹੜੀ ਦਾਲ ਦੀ। ਅਤੇ ਜਲੇਬੀ ਵਾਲਾ ਤਾਂ ਨਾਲੇ ਆਪਾਂ ਨੂੰ ਰਾਤ ਨੂੰ ਭਿਓ ਕੇ ਰੱਖਣਾ ਪੈਂਦਾ, ਇਹ ਆਪਾਂ ਤੁਰੰਤ ਹੀ ਭਿਉਂਤਾ। ਇੱਧਰ ਹੁਣ ਸਾਡੀ ਮਾਤਾ ਆ ਗਈ, ਕਹਿੰਦੀ ਮੈਂ ਵੀ ਬਣਾ ਕੇ ਦੇਖਦੀ ਹਾਂ। ਮੈਂ ਕਿਹਾ ਚੱਲ ਦੇਖ ਲਾ, ਉਹ ਘੋਰ ਕੰਡੇ ਜਿਹੇ ਮਾਰ ਗਈ ਆ, ਨਾ ਬਣਿਆ ਇਹ ਤਾਂ ਕੁਛ ਨਾ ਵਾਸਤਾ। ਅਤੇ ਕਿਉਂਕਿ ਇਹ ਵੀ ਪ੍ਰੈਕਟਿਸ ਨਾਲ ਬਣਦਾ ਨਾ, ਐਵੇਂ ਨਹੀਂ ਬਣਦੀ ਹੈਗੀ ਜਲੇਬੀ ਹੈ ਜਿਹੜੀ। ਅਤੇ ਮੈਂ ਤਾਂ ਚਲੋ ਕਈ ਵਾਰ ਅੱਗੇ ਜਲੇਬੀਆਂ ਵੀ ਬਣਾ ਲਈਆਂ, ਅਤੇ ਫਿਰ ਥੋੜ੍ਹੀ ਜਿਹੀ ਥੋੜ੍ਹਾ ਜਿਹਾ ਹੱਥ ਮੇਰਾ ਟਿਕ ਗਿਆ ਅੱਗੇ ਨਾਲੋਂ, ਅਤੇ ਸਾਲ 'ਚ ਇੱਕ ਦੋ ਵਾਰੀ ਮੈਂ ਬਣਾ ਹੀ ਲੈਂਦੀ ਹੁੰਦੀ ਹਾਂ। ਅਤੇ ਮਾਤਾ ਦੇਖੋ ਸਾਡੀ ਕੀ ਘੋਰ ਕੰਡੇ ਜਿਹੇ ਕਰ ਗਈ ਕੜਾਹੀ ਦੇ ਵਿੱਚ। ਚਲੋ ਕੋਈ ਗੱਲ ਨਹੀਂ, ਕਹਿੰਦੀ ਜੇ ਨਾ ਵਧੀਆ ਬਣੀਆਂ ਤਾਂ ਮੈਂ ਹੀ ਖਾ ਲੂੰਗੀ, ਜੇ ਵਧੀਆ ਬਣ ਗਈਆਂ ਤੁਸੀਂ ਖਾ ਲਿਓ। ਮੈਂ ਕਿਹਾ ਚਲ ਕੋਈ ਨਹੀਂ, ਪਕਾ ਲਾ ਤੂੰ ਵੀ, ਤੇਰੀ ਵੀ ਰੀਝ ਨਾ ਰਹਿ ਜਾਏ ਨਾ। ਅਤੇ ਚਲੋ ਜੀ ਹੁਣ ਆਪਾਂ ਹੋਰ ਭਰ ਲੈਂਦੇ ਹਾਂ ਇਹਦੇ ਵਿੱਚ, ਉਹ ਖਤਮ ਹੋ ਗਿਆ।
ਅਤੇ ਇੱਧਰ ਆਪਾਂ ਕੱਢ ਕੇ ਜਿਹੜੀਆਂ ਬਣ ਗਈਆਂ ਸੀ ਚਾਸ ਦੇ ਵਿੱਚ ਡੋਬਤੀਆਂ, ਅਤੇ ਇਹਨਾਂ ਨੂੰ ਥੋੜ੍ਹਾ ਜਿਹਾ ਉਲਟ ਪੁਲਟ ਕਰ ਦੇਣਾ ਤਾਂ ਕਿ ਚੰਗੀ ਤਰ੍ਹਾਂ ਚਾਸ ਆ ਜਿਹੜੀ ਇਹਨਾਂ ਦੇ ਵਿੱਚ ਭਰ ਜੇ। ਫਿਰ ਆਪਾਂ ਪੰਜ ਸੱਤ ਮਿੰਟ ਹੀ ਰੱਖਣੀਆਂ, ਜ਼ਿਆਦਾ ਨਹੀਂ। ਬਸ ਜਿੰਨੀ ਦੇਰ ਉਹ ਦੂਸਰਾ ਪੂਰਾ ਆਪਣਾ ਪੱਕਦਾ ਹੈ ਨਾ, ਉਨੀ ਦੇਰ ਆਪਾਂ ਚਾਸ ਦੇ ਵਿੱਚ ਇਹ ਰੱਖਾਂਗੇ। ਅਤੇ ਉੱਧਰੋਂ ਜਦੋਂ ਪੱਕ ਗਈਆਂ ਫਿਰ ਉਹ ਨਾਲ ਦੀ ਨਾਲ ਇੱਧਰ ਚਾਸ 'ਚ ਕੱਢ ਦਾਂਗੇ। ਇਹਨਾਂ ਨੂੰ ਚਾਸ ਦੇ ਵਿੱਚੋਂ ਇੱਧਰ ਇੱਕ ਜਾਲੀ ਦੇ ਉੱਪਰ ਆਪਾਂ ਕੱਢ ਲਿਆ, ਥੱਲੇ ਆਪਾਂ ਇੱਕ ਟਰੇ ਲਾ ਲਈ ਆ, ਕਿਉਂਕਿ ਜਿਹੜੀ ਵਿੱਚ ਜ਼ਿਆਦਾ ਹੋਈ ਚਾਸ ਉਹ ਥੱਲੇ ਟਰੇ 'ਚ ਨਿਕਲ ਜੂਗੀ। ਅਤੇ ਜੇ ਉੱਦਾਂ ਹੀ ਆਪਾਂ ਕਿਸੇ ਭਾਂਡੇ 'ਚ ਕੱਢ ਲਿਆ ਫਿਰ ਇਹ ਜ਼ਿਆਦਾ ਚਪਚਪੀਆਂ ਜਿਹੀਆਂ ਰਹਿ ਜਾਣਗੀਆਂ। ਅਤੇ ਜਾਲੀ ਦੇ ਉੱਤੇ ਜ਼ਰੂਰ ਕੱਢਿਓ ਤੁਸੀਂ ਇਹਨਾਂ ਨੂੰ। ਅਤੇ ਲਓ ਜੀ, ਹੁਣ ਆਪਾਂ ਮਾਤਾ ਵਾਲੀਆਂ ਕੱਢ ਕੇ ਕੜਾਹੀ ਸੁੱਟ ਦਿੱਤੀਆਂ ਪਕੌੜੀਆਂ ਜਿਹੀਆਂ, ਅਤੇ ਹੁਣ ਇੱਧਰ ਆਪਾਂ ਹੋਰ ਪਾ ਤੀਆਂ ਅਤੇ ਇਹਨਾਂ ਨੂੰ ਵੀ ਪਕਾ ਲੈਂਦੇ ਹਾਂ। ਅਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾਇਓ ਜੀ। ਬਸ ਇਹਦੀ ਇੱਕ ਇਹੀ ਟਿਪਸ ਹੈ ਵੀ ਜੇ ਤੁਸੀਂ ਫੈਟੋਗੇ ਚੰਗੀ ਤਰ੍ਹਾਂ ਫਿਰ ਦਾਲ ਦਾ ਟੇਸਟ ਵੀ ਚਲਿਆ ਜਾਂਦਾ। ਅਤੇ ਜੇ ਫੈਟੋਗੇ ਘੱਟ ਫਿਰ ਇਹ ਵਧੀਆ ਨਹੀਂ ਬਣਦੀ ਹੈਗੀ, ਫੈਟਣਾ ਇਹਨੂੰ ਬਹੁਤ ਹੀ ਜ਼ਿਆਦਾ ਪੈਂਦਾ। ਅਤੇ ਕਿਉਂਕਿ ਮੈਂ ਹੁਣ ਅੱਧੇ ਘੰਟੇ ਨੂੰ ਫੈਟਿਆ ਇਹਨੂੰ, ਅਤੇ ਚੰਗੀ ਤਰ੍ਹਾਂ ਫੈਟ ਲਓਗੇ ਤਾਂ ਫਿਰ ਦਾਲ ਦਾ ਟੇਸਟ ਚਲਿਆ ਜਾਂਦਾ। ਅਤੇ ਇੱਕ ਤੁਸੀਂ ਰਾਤ ਨੂੰ ਨਾ ਭਿਉਂ ਕੇ ਰੱਖਿਓ, ਕਈ ਵਾਰ ਕੋਈ ਰਾਤ ਨੂੰ ਭਿਉਂ ਕੇ ਰੱਖ ਦਿੰਦੇ ਆ ਦਾਲ, ਫਿਰ ਉਹ ਸਮੈਲ ਪੈ ਜਾਂਦੀ ਹੈ ਸਵੇਰ ਤੱਕ। ਬਸ ਦੋ ਢਾਈ ਘੰਟੇ ਭਿਉਣੇ ਆ। ਮੈਂ ਗੁਰਦੁਆਰਾ ਸਾਹਿਬ ਜਾਣ ਲੱਗੀ ਭਿਉਂ ਕੇ ਗਈ ਸੀਗੀ, ਅਤੇ ਆ ਕੇ ਬਸ ਆਪਾਂ ਕੱਢ ਕੇ ਰੱਖ ਦਿੱਤੇ ਸੀਗੇ ਪਾਣੀ ਦੇ ਵਿੱਚੋਂ ਦਾਲ, ਅਤੇ ਚਾਰ ਕੁ ਵਜੇ ਫਿਰ ਮੈਂ ਬਣਾਉਣ ਲੱਗ ਗਈ ਸੀਗੀ। ਦੋ ਘੰਟੇ ਢਾਈ ਭਿਉਂਤੀ ਸੀ ਦਾਲ ਆਪਾਂ, ਇੰਨੀ ਕੁ ਭਿਉਣੀ ਆ ਬਸ, ਜ਼ਿਆਦਾ ਨਹੀਂ ਭਿਉਣੀ। ਅਤੇ ਦੇਖੋ ਵਧੀਆ ਬਣ ਰਹੀਆਂ ਜੀ। ਚਲੋ ਸ਼ੇਪ ਤਾਂ ਨਹੀਂ ਵਧੀਆ ਆ ਰਹੀ, ਅਤੇ ਟੇਸਟ ਆ ਜਿਹੜਾ ਬਹੁਤ ਵਧੀਆ ਬਣ ਰਿਹਾ ਇਹਨਾਂ ਦਾ। ਅਤੇ ਮੁੱਲ ਦੀ ਚੀਜ਼ ਨਾਲੋਂ ਵਧੀਆ ਹੈ ਨਾ, ਮੁੱਲ ਦੀ ਚੀਜ਼ ਦੇ ਵਿੱਚ ਪਤਾ ਨਹੀਂ ਕੀ ਕੁਛ ਹੁੰਦਾ ਮਿਲਾਵਟ ਨਾ। ਅਤੇ ਘਰੇ ਬਣਾਓ ਅਤੇ ਖਾਓ ਜੀ ਹੈ ਨਾ, ਸਾਰੇ ਪਰਿਵਾਰ ਨੂੰ ਬਣਾ ਕੇ ਦਿਓ, ਨਾਲੇ ਬੱਚਿਆਂ ਨੂੰ। ਅਤੇ ਲਓ ਜੀ, ਆਪਾਂ ਸਾਰੀਆਂ ਬਣਾ ਲਈਆਂ, ਅਤੇ ਆਹ ਅਖੀਰਲਾ ਪੂਰ ਰਹਿ ਗਿਆ ਸੀਗਾ, ਅਤੇ ਇਹ ਵੀ ਆਪਾਂ ਪਾ ਦਿੱਤਾ। ਅਤੇ ਹੁਣ ਉੱਧਰ ਆਪਣਾ ਧਾਰਾਂ ਦਾ ਟਾਈਮ ਵੀ ਹੋ ਗਿਆ, ਉੱਧਰੋਂ ਔਡਰ ਵੀ ਆਏ ਪਏ ਆਪਾਂ ਨੂੰ, ਅਤੇ ਵਿੱਚ ਆਪਾਂ ਇਹ ਕੰਮ ਵਿੱਢ ਲਿਆ। ਅਤੇ ਹੁਣ ਮੈਂ ਲੇਟ ਹੋ ਗਈ ਸੀਗੀ, ਤਾਂ ਕਰਕੇ ਫਿਰ ਵੀਡੀਓ ਮੈਥੋਂ ਐਡਿਟ ਨਹੀਂ ਹੋਈ ਸੀ, ਮੈਂ ਬਣਾ ਕੇ ਰੱਖ ਲਈ ਸੀਗੀ। ਅਤੇ ਹੁਣ ਆਪਾਂ ਧਾਰਾਂ ਚੋਣ ਜਾਵਾਂਗੇ, ਇਹ ਆਪਣੀ ਬਣ ਕੇ ਤਿਆਰ ਹੈ ਜੀ ਸਾਰੀਆਂ। ਅਤੇ ਇੱਧਰ ਆਪਾਂ ਟਰੇ ਦੇ ਉੱਪਰ ਜਾਲੀ ਰੱਖ ਕੇ ਉਹਦੇ ਉੱਪਰ ਰੱਖੀ ਜਾਂਦੇ ਹਾਂ, ਅਤੇ ਜਿਹੜੀ ਜ਼ਿਆਦਾ ਚਾਸ ਆ ਇਹਨਾਂ ਦੇ ਵਿੱਚ ਉਹ ਥੱਲੇ ਨਿਕਲ ਜੂਗੀ। ਅਤੇ ਅੰਬੰਤੀ ਆ ਜਿਹੜੀ ਆਪਣੀ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਈ ਆ, ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾਇਓ। ਅਤੇ ਵੀਡੀਓ ਨੂੰ ਲਾਇਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਜੀ। Mehraj Rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ, ਸੋਹਣਾ ਜਿਹਾ ਕਮੈਂਟ ਪੰਜਾਬੀ 'ਚ ਕਰਿਆ ਕਰੋ ਜੀ। ਅਤੇ ਬਹੁਤ ਬਹੁਤ ਧੰਨਵਾਦ ਜੀ ਜਿਹੜੇ ਸਪੋਰਟ ਕਰਦੇ ਆ। ਅਤੇ ਹੁਣ ਆਪਣੀਆਂ ਵੀਡੀਓ ਜਿਹੜੀਆਂ ਵਧੀਆ ਚੱਲ ਰਹੀਆਂ, ਬਹੁਤ ਬਹੁਤ thank you ਜੀ ਸਾਰਿਆਂ ਦਾ। ਅਤੇ ਇੱਦਾਂ ਹੀ ਤੁਸੀਂ ਸਪੋਰਟ ਕਰਦੇ ਰਹੋ ਜੀ। ਅਤੇ ਸਾਰੀਆਂ ਭੈਣਾਂ ਨੂੰ ਆਪਾਂ ਰਿਕੁਐਸਟ ਕਰਦੇ ਹੁੰਦੇ ਹਾਂ ਵੀ ਇੱਕ ਦੂਜੇ ਦੀ ਸਪੋਰਟ ਕਰਿਆ ਕਰੋ, ਸਾਰੀਆਂ ਦੇ ਚੈਨਲ ਚੱਲ ਪੈਣਗੇ। ਅਤੇ ਮੇਰੇ ਕੋਲੇ ਵੀ ਜਦੋਂ ਕਿਸੇ ਭੈਣ ਦਾ ਕਮੈਂਟ ਆਉਂਦਾ, ਮੈਂ ਨਾਲ ਦੀ ਨਾਲ ਉਹਦਾ ਚੈਨਲ ਆ ਜਿਹੜਾ ਸਬਸਕ੍ਰਾਈਬ ਕਰ ਲੈਂਦੀ ਹੁੰਦੀ ਹਾਂ, ਅਤੇ ਫਿਰ ਮੇਰੇ ਕੋਲ ਵੀਡੀਓ ਆਉਣ ਲੱਗ ਜਾਂਦੀ ਹੈ ਨਵੀਂ। ਅਤੇ ਤਾਂ ਕਰਕੇ ਆਪਾਂ ਕਹਿੰਦੇ ਹੁੰਦੇ ਵੀ ਕਮੈਂਟ ਛੋਟਾ ਜ਼ਰੂਰ ਕਰਿਆ ਕਰੋ, ਫਿਰ ਅਗਲੇ ਦਾ ਲਿੰਕ ਆ ਜਾਂਦਾ ਅਤੇ ਆਪਾਂ ਉਹਦੇ ਕਮੈਂਟ 'ਤੇ ਟੱਚ ਕਰਕੇ ਕੱਢ ਕੇ ਫਿਰ ਆਪਾਂ ਚੈਨਲ ਆ ਜਿਹੜਾ ਸਬਸਕ੍ਰਾਈਬ ਕਰ ਲਈਦਾ। ਅਤੇ ਬਹੁਤ ਬਹੁਤ ਧੰਨਵਾਦ ਜੀ, thank you. ਇੱਦਾਂ ਹੀ ਇੱਕ ਦੂਜੇ ਸਪੋਰਟ ਕਰੋ ਅਤੇ ਅੱਗੇ ਵਧੋ, ਸਾਰਿਆਂ ਨੂੰ ਵਧਾਓ ਨਾਲੇ, ਹੈ ਨਾ। ਅਤੇ ਕਿਉਂਕਿ ਅੱਜ ਕੱਲ੍ਹ ਹੁਣ ਸਭ ਨੂੰ ਹੀ ਲੋੜ ਹੈ, ਹੈ ਨਾ, ਹਰੇਕ ਨੂੰ ਹੀ ਪੈਸੇ ਦੀ। ਜੇ ਆਪਾਂ ਕਹਿ ਦਈਏ ਮੈਨੂੰ ਇਕੱਲੇ ਨੂੰ ਇਕੱਲੇ ਨੂੰ ਨਹੀਂ, ਸਭ ਨੂੰ ਹੀ, ਸਭ ਦੇ ਬੱਚੇ ਆ, ਸਭ ਦੇ ਪਰਿਵਾਰ ਆ, ਹੈ ਨਾ, ਸਭ ਨੂੰ ਹੀ ਪਾਲਣਾ। ਅਤੇ ਇੱਕ ਦੂਜੇ ਸਪੋਰਟ ਜ਼ਰੂਰ ਕਰਿਆ ਕਰੋ ਜੀ। ਦੇ ਦੇਖੋ ਆਪਣੀ ਅੰਮ੍ਰਿਤੀਆ ਬਣ ਕੇ ਜਿਹੜੀ ਤਿਆਰ ਹੋ ਗਈ ਆ, ਬਹੁਤ ਹੀ ਵਧੀਆ। ਅਤੇ ਤੁਸੀਂ ਵੀ ਇਸ ਤਰ੍ਹਾਂ ਬਣਾਇਓ ਜ਼ਰੂਰ। ਅਤੇ ਦੇਖੋ ਕਿੰਨੀ ਵਧੀਆ ਬਣੀ ਆ। ਚਾਸ ਆ ਜਿਹੜੀ ਥੱਲੇ ਨਿਕਲ ਗਈ ਆ ਜਿਹੜੀ ਜ਼ਿਆਦਾ ਸੀਗੀ। ਅਤੇ ਬਾਕੀ ਬਣ ਕੇ ਤਿਆਰ ਆ, ਹੁਣ ਆਪਾਂ ਕਿਸੇ ਡੱਬੇ ਦੇ ਵਿੱਚ ਪਾ ਲੈਂਦੇ ਹਾਂ। ਦੇਖੋ ਆਪਾਂ ਤੋੜ ਕੇ ਵੀ ਦਿਖਾ ਦਿੰਦੇ ਹਾਂ, ਵਧੀਆ ਕੁਰਕਰੀ ਬਣੀ ਆ, ਅੰਦਰ ਤੱਕ ਚਾਸ ਆ ਜਿਹੜੀ ਇਹਦੇ ਭਰ ਗਈ ਆ ਅਤੇ ਰਸੀਲੀ ਵੀ ਪੂਰੀ ਬਣੀ ਆ। ਅਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾਇਓ ਜੀ, ਬਹੁਤ ਟੇਸਟੀ ਬਣੀ ਹੈ, ਟੇਸਟ ਵੀ ਕਰਕੇ ਦੇਖਿਆ। ਅਤੇ ਗਰਮ ਗਰਮ ਅੰਮ੍ਰਿਤੀ ਆ ਜਿਹੜੀ ਬਹੁਤ ਹੀ ਵਧੀਆ ਬਣੀ ਹੈ, ਟੇਸਟੀ। ਅਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾਇਓ, ਟਰਾਈ ਜ਼ਰੂਰ ਕਰਿਓ ਜੀ। ਘਰੇ ਘਰ ਦੀਆਂ ਚੀਜ਼ਾਂ ਵਧੀਆ ਰਹਿੰਦੀਆਂ, ਘਰੇ ਸਾਫ਼ ਸੁਥਰੇ ਤਰੀਕੇ ਨਾਲ ਆਪਾਂ ਬਣਾ ਲੈਂਦੇ ਹਾਂ ਨਾ, ਬਾਹਰੋਂ ਪਤਾ ਨਹੀਂ ਕਿਵੇਂ ਬਣੀ ਹੁੰਦੀ ਹੈ ਚੀਜ਼। ਅਤੇ ਚਲੋ ਤੁਰੇ ਆਉਂਦੇ ਆਪਾਂ ਲੈ ਆਉਂਦੇ ਹਾਂ, ਅਤੇ ਪਰ ਉਹ ਚੀਜ਼ ਅਤੇ ਆਹ ਚੀਜ਼ 'ਚ ਬਹੁਤ ਫਰਕ ਹੁੰਦਾ ਜਿਹੜੀ ਘਰੇ ਬਣਾਉਂਦੇ ਹਾਂ ਆਪਾਂ ਚੀਜ਼। ਅਤੇ ਬਹੁਤ ਹੀ ਵਧੀਆ ਬਣਦੀ ਆ, ਹੈ ਨਾ, ਸਾਫ਼ ਸੁਥਰੇ ਤਰੀਕੇ ਨਾਲ। ਅਤੇ ਚਲੋ ਥੋੜ੍ਹੀ ਸ਼ੇਪ ਘੱਟ ਆ ਗਈ ਹੈ ਅਤੇ ਪਰ ਊਂ ਵਧੀਆ ਬਣੀ ਹੈ, ਟੇਸਟੀ ਬਣੀ ਹੈ। ਅਤੇ ਲਓ ਜੀ, ਹੁਣ ਆਪਾਂ ਡੱਬੇ ਦੇ ਵਿੱਚ ਪਾ ਦਿੱਤੀਆਂ ਅਤੇ ਡੱਬਾ ਕਰਤਾ ਬੰਦ, ਅਤੇ ਉਹ ਦੂਸਰੇ ਡੱਬੇ 'ਚ ਪਾ ਦਾਂਗੇ ਉਨੀਆਂ ਕੁ, ਫਿਰ ਇਹ 'ਚ ਟੁੱਟ ਨਾ ਜਾਣ ਸਾਰੀਆਂ। ਅਤੇ ਵੀਡੀਓ ਨੂੰ ਲਾਇਕ ਸ਼ੇਅਰ ਕਰਨਾ ਨਾ ਭੁੱਲਿਓ ਜੀ। Mehraj Rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।